ਆਪਣੇ ਘਰਾਂ 'ਚ ਹੀ ਚੋਰੀਆਂ ਕਰਦੇ ਆ ਜੀ। ਆ ਪੰਨੀਆਂ ਸਾਰੀਆਂ, ਉਹ ਦੇਖੋ ਜੀ, ਸਾਰੀ ਬਣਾਓ ਇਹਦੀ ਵੀਡੀਓ ਜੀ। ਆ ਪੰਨੀਆਂ ਹੀ ਪੰਨੀਆਂ ਸਾਰੀਆਂ ਜੀ ਇਹ। ਉਹ ਦੇਖੋ, ਦੇਖੋ ਕਿੰਨੀਆਂ ਪਈਆਂ ਜੀ। ਮਗਰ ਫਿਰਦਾ ਲਾਉਂਦਾ ਆਪਣੇ। ਫੋਨ ਕਰਦਾ ਫਿਰਦਾ ਬਾਹਰ ਹੀ।
ਇੱਥੋਂ ਕਣਕ ਚੱਕੀ ਗਈ ਹੈ।
ਇੱਥੋਂ ਕਣਕ ਚੱਕ ਕੇ ਸਾਰੇ ਦੇਖੋ ਜੀ, ਇਹ ਸਾਰੇ ਦੇਖ ਲਓ, ਸਾਰੇ ਬਣਾ ਲਓ ਜੀ ਆ ਵੀ ਜਿਹੜੀ ਸਾਰੀ ਡੁੱਲਦੀ ਗਈ ਹੈ ਕਣਕ ਜੀ ਇਹ। ਹੋਰ ਜੀ ਦੇਖ ਲਓ, ਸੁੱਕਣੀ ਪਾਈ ਗਿੱਲੀ ਕਣਕ ਹੈ ਜੀ। ਨਹੀਂ ਇਹ ਵੀ ਨਹੀਂ ਵੀ ਇੱਥੇ ਮੈਂ ਦਿਖਾਉਣਾ ਵੀ ਗਿੱਲੀ ਕਣਕ ਹੈ ਜੀ ਨਾਲ। ਹੋਰ ਜੀ, ਆਹ ਦੇਖ ਲਓ, ਸਾਰਾ ਸਬੂਤ ਤੁਹਾਡੇ ਸਾਹਮਣੇ ਆ, ਦੇਖ ਲਓ ਜੀ। ਆਪਾਂ ਸਬੂਤ ਮਟਿਆ ਹੋਵੇ ਫਿਰ ਤਾਂ ਤੁਸੀਂ ਕਹੋ ਜੀ। ਇੱਥੇ ਪਈ ਹੈ ਜੀ, ਆਹ ਲੈਣਾ ਦੇ ਵਿੱਚ ਆ ਸਾਰਾ ਦੇਖ ਲਓ ਜੀ, ਆਹ ਦੇਖੋ। ਇੱਥੇ ਬਹੁਤ ਕੁਝ ਹੁੰਦਾ ਜੀ, ਮੈਂ ਤਾਂ ਰੋਜ਼ ਦੇਖ ਕੇ ਜਾਂਦਾ ਜੀ ਇੱਥੇ।
ਆਹ ਪੰਨੀਆਂ ਪਈਆਂ ਭੈਣ ਦਾ।
ਹੈਲੋ, ਹਾਂ।
ਬਾਬਾ, ਮੈਂ ਕਮਰਾ ਕਢਾਇਆ ਇਸ ਵਾਸਤੇ।
ਹੈ?
ਆ ਦੇਖ।
ਹਾਂ। ਕੋਈ ਨਾ, ਕੋਈ ਨਾ। ਕਿੱਥੇ ਤੂੰ?
ਆਹ ਦੇ ਨਾਲੇ ਪੰਨੀਆਂ ਕੀ।
ਆਹ ਦੇਖੋ ਜੀ, ਫਿਰ ਪੰਨੀਆਂ ਦੇਖ ਲਓ ਕਿਵੇਂ ਪਈਆਂ ਜੀ। ਆਹ ਦੇਖੋ, ਪਾਣੀ ਪਿਆ ਜੀ।
ਆਹ ਦੇਖੋ,
ਆਹ ਦੇਖੋ ਜੀ,
ਉਵੇਂ ਮੌਸਮ ਦੇ ਵਿੱਚ ਹੀ ਬੈਠੇ ਰਹਿੰਦੇ ਆ।
ਉਹ 'ਚ ਵੀ ਹੋਊਗੀ।
ਇਹ ਪਾਣੀ ਕਿਹਦਾ ਵਾ?
ਕੀ ਪਤਾ ਕਾਹਦਾ, ਸੀਵਰੇਜ ਦਾ, ਕਿੰਨਾ ਦਾ ਸੀਵਰੇਜ ਦਾ ਜੀ।
ਆ ਜਾਓ। ਬੜਾ ਯਾਰ ਨਾ ਮੈਂ
ਇੱਥੋਂ ਕਣਕ ਚੱਕੀ ਗਈ ਹੈ।
ਇੱਥੋਂ ਕਣਕ ਚੱਕ ਕੇ ਸਾਰੇ ਦੇਖੋ ਜੀ, ਇਹ ਸਾਰੇ ਦੇਖ ਲਓ, ਸਾਰੇ ਬਣਾ ਲਓ ਜੀ ਆ ਵੀ ਜਿਹੜੀ ਸਾਰੀ ਡੁੱਲਦੀ ਗਈ ਹੈ ਕਣਕ ਜੀ ਇਹ। ਹੋਰ ਜੀ ਦੇਖ ਲਓ, ਸੁੱਕਣੀ ਪਾਈ ਗਿੱਲੀ ਕਣਕ ਹੈ ਜੀ। ਨਹੀਂ ਇਹ ਵੀ ਨਹੀਂ ਵੀ ਇੱਥੇ ਮੈਂ ਦਿਖਾਉਣਾ ਵੀ ਗਿੱਲੀ ਕਣਕ ਹੈ ਜੀ ਨਾਲ। ਹੋਰ ਜੀ, ਆਹ ਦੇਖ ਲਓ, ਸਾਰਾ ਸਬੂਤ ਤੁਹਾਡੇ ਸਾਹਮਣੇ ਆ, ਦੇਖ ਲਓ ਜੀ। ਆਪਾਂ ਸਬੂਤ ਮਟਿਆ ਹੋਵੇ ਫਿਰ ਤਾਂ ਤੁਸੀਂ ਕਹੋ ਜੀ। ਇੱਥੇ ਪਈ ਹੈ ਜੀ, ਆਹ ਲੈਣਾ ਦੇ ਵਿੱਚ ਆ ਸਾਰਾ ਦੇਖ ਲਓ ਜੀ, ਆਹ ਦੇਖੋ।
ਇੱਥੇ ਬਹੁਤ ਕੁਝ ਹੁੰਦਾ ਜੀ, ਮੈਂ ਤਾਂ ਰੋਜ਼ ਦੇਖ ਕੇ ਜਾਂਦਾ ਜੀ ਇੱਥੇ।
ਪੰਨੀਆਂ ਪਈਆਂ ਭੈਣ ਦਾ।
ਹੈਲੋ, ਹਾਂ।
ਬਾਬਾ, ਮੈਂ ਕਮਰਾ ਢਾਇਆ ਇਸ ਵਾਸਤੇ।
ਹੈ
ਆ ਦੇਖ ਇੱਧਰ।
ਹਾਂ, ਕੋਈ ਨਾ, ਕੋਈ ਨਾ, ਕਿੱਥੇ ਤੂੰ?
ਚੋਰੀ ਹੁੰਦੀ ਫਿਰ। ਆਹ ਦੇ ਨਾਲੇ ਪੰਨੀਆਂ ਕੀ ਕੁਛ ਯਾਰ ਭੈਣ ਦਾ।
ਕੋਈ ਨਾ, ਕੋਈ ਨਾ, ਆਹ ਦੇਖੋ ਜੀ, ਫਿਰ ਪੰਨੀਆਂ ਦੇਖ ਲਓ ਕਿਵੇਂ ਪਈਆਂ ਜੀ। ਆਹ ਦੇਖੋ, ਪਾਣੀ ਪਿਆ ਜੀ।
ਆ ਦੇਖ, ਆਹ ਸੁੱਟਿਆ ਪਿਆ। ਭੈਣ ਚੋਦ ਉਵੇਂ ਮੌਸਮ ਦੇ ਵਿੱਚ ਹੀ ਬੈਠੇ ਰਹਿੰਦੇ ਆ।
ਆਹ ਦੇਖੋ ਜੀ, ਆਹ ਕਿੰਨੀਆਂ ਪਈਆਂ ਜੀ ਪੰਨੀਆਂ। ਉਹ ਚ ਵੀ ਹੋਊਗੀ।
ਉਹ ਕੰਮ ਲੱਗਾ ਕਹਿੰਦਾ ਪੱਥਰ ਕੀ ਕਰਕੇ ਕਹਿੰਦਾ ਹੈਗੀ ਤਾਂ ਮੈਂ ਕਾਹ ਮਿਲੀ ਹੁੰਦੀ ਤੇ ਸਾਨੂੰ ਕੀ
ਇੱਧਰ ਨਹੀਂ ਹੈਗੀ ਅੱਜ।
ਇਹ ਪਾਣੀ ਕਿਹਦਾ ਵਾ?
ਕੀ ਪਤਾ ਕਾਹਦਾ ਸੀਵਰੇਜ ਦਾ, ਕੋਈ ਇਹਨਾਂ ਦਾ ਹੁੰਦਾ ਸੀਵਰੇਜ ਦਾ ਜੀ।
ਆ ਜਾਓ।
ਆਪਣੇ ਘਰਾਂ 'ਚ ਹੀ ਚੋਰੀਆਂ ਕਰਦੇ ਆ ਜੀ। ਆ ਪੰਨੀਆਂ ਸਾਰੀਆਂ ਉਹ ਦੇਖੋ ਜੀ, ਸਾਰੀ ਬਣਾਓ ਇਹਦੀ ਵੀਡੀਓ ਜੀ। ਆ ਪੰਨੀਆਂ ਹੀ ਪੰਨੀਆਂ ਸਾਰੀਆਂ ਜੀ ਇਹ। ਉਹ ਦੇਖੋ, ਦੇਖੋ ਕਿੰਨੀਆਂ ਪਈਆਂ ਜੀ। ਮਗਰ ਫਿਰਦਾ ਹੁੰਦਾ ਆਪਣੇ ਫੋਨ ਕਰਦਾ ਫਿਰਦਾ ਸਾਰੀ।
ਹੂੰ।